ਜਿਹੜਾ ਸਾਰੀ ਦੁਨੀਆ 'ਚ ਝੂਲਦਾ ਉਸ ਨੂੰ ਖਾਲਸੇ ਦਾ ਕੇਸਰੀ ਨਿਸ਼ਾਨ ਕਹਿੰਦੇ ਨੇ। ਤੇ ਜਿਹੜੇ ਝੂਲਣ ਦੇ ਜਿਹੜਾ ਸੋਫੇ ਤੇ ਬਹਿ ਕੇ ਰੋਂਦਾ ਸੀ ਉਹਨੂੰ ਬੱਬੂ ਮਾਨ ਕਹਿੰਦੇ ਨੇ। ਜਿਹੜਾ ਨੱਚਣ ਟੱਪਣ ਵਾਲੇ ਗਾਣੇ ਬੋਲਦਾ ਉਸ ਨੂੰ ਕਰੋਲਾ ਮਾਨ ਕਹਿੰਦੇ ਨੇ। ਚੱਕ ਲੋ ਧਰ ਲੋ ਵਾਲੇ ਨੂੰ ਗੁਰਮਨ ਮਾਨ ਕਹਿੰਦੇ ਨੇ। ਜਿਹੜਾ ਓਸ਼ੋ ਦਾ ਚੇਲਾ ਉਹਨੂੰ ਸ਼ੈਰੀ ਮਾਨ ਕਹਿੰਦੇ ਨੇ। ਜਿਹੜਾ ਬਾਦਲਾਂ ਦੇ ਵੇਲੇ ਰਾਜ ਭਾਗ ਮਾਣਦਾ ਸੀ ਉਹਨੂੰ ਹਰਭਜਨ ਮਾਨ ਕਹਿੰਦੇ ਨੇ। ਸੱਤ ਰੰਗੀ ਪੀਂਘ ਵਾਲੇ ਨੂੰ ਗੁਰਸੇਵਕ ਮਾਨ ਕਹਿੰਦੇ ਨੇ। ਜਿਹੜਾ ਗਾਣੇ 'ਚ ਜ਼ਿਆਦਾਤਰ ਹਥਿਆਰਾਂ ਤੇ ਪੈਗ ਦੀ ਗੱਲ ਕਰਦਾ ਉਹਨੂੰ ਅੰਮ੍ਰਿਤ ਮਾਨ ਕਹਿੰਦੇ ਨੇ। ਜਿਹੜਾ ਮਾਨ ਹੀ ਛੱਡ ਕੇ ਮਾਸੀ ਦਾ ਹੋ ਗਿਆ ਉਹਨੂੰ ਬੱਤੀ ਵਾਲਾ ਮਾਨ ਕਹਿੰਦੇ ਨੇ। ਉਹ ਜਿਹੜਾ ਲੱਖੇ ਸਿਧਾਣੇ ਨਾਲ ਤੁਰਿਆ ਫਿਰਦਾ ਉਹਨੂੰ ਅਮਿਤੋਜ ਮਾਨ ਕਹਿੰਦੇ ਨੇ। ਜਿਹੜਾ ਰੋਜ਼ ਧੂੰਏਂ ਵਾਲੇ ਬੰਬ ਸੁੱਟਦਾ ਉਹਨੂੰ ਭਗਵੰਤ ਮਾਨ ਕਹਿੰਦੇ ਨੇ। ਜਿਹਦਾ ਪਿਓ ਲੋਕਾਂ ਦੇ ਪੁੱਤ ਮਰਵਾਉਂਦਾ ਸੀ ਉਹਨੂੰ ਸੋਨੀਆ ਮਾਨ ਕਹਿੰਦੇ ਨੇ। ਟੁੱਟੇ ਲੱਕ ਵਾਲੀ ਨੂੰ ਹਾਡੀ ਮਾਨ ਕਹਿੰਦੇ ਨੇ। ਜਿਹਨੇ ਪਿਓ ਦੇ ਗੁੱਝੇ ਭੇਤ ਖੋਲੇ ਉਹਨੂੰ ਸੀਰਤ ਮਾਨ ਕਹਿੰਦੇ ਨੇ। ਸੂਰਮੇ ਜੇਲ੍ਹਾਂ 'ਚ ਗੈਂਗਸਟਰ ਬਾਹਰ ਤੁਰੇ ਫਿਰਦੇ ਉਸ ਨੂੰ ਸੋਨੀ ਮਾਨ ਕਹਿੰਦੇ ਨੇ। ਜਿਹਨੇ ਦਿੱਲੀ ਤੇ ਪੰਜਾਬ ਦੀ ਗਾਥਾ ਗਾਈ ਸੀ ਉਹਨੂੰ ਢਾਡੀ ਜਸਵੀਰ ਸਿੰਘ ਮਾਨ ਕਹਿੰਦੇ ਨੇ। ਜਿਹੜਾ ਕਿਰਪਾਨ ਏਦਾਂ ਫੜ ਕੇ ਬਹਿੰਦਾ ਜਿੱਦਾਂ ਕਿਸੇ ਨੇ ਖੋਹ ਲੈਣੀ ਹੁੰਦੀ ਉਸ ਨੂੰ ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ। ਉਹ ਗੜਵਾ ਚਾਂਦੀ ਦਾ ਮਰਾੜਾਂ ਵਾਲੇ ਨੂੰ ਬਾਬੂ ਸਿੰਘ ਮਾਨ ਕਹਿੰਦੇ ਨੇ। ਤੇ ਜਿਹੜਾ ਸਾਰੀ ਦੁਨੀਆ 'ਚ ਝੂਲਦਾ ਉਸ ਨੂੰ ਖਾਲਸੇ ਦਾ ਕੇਸਰੀ ਨਿਸ਼ਾਨ ਕਹਿੰਦੇ ਨੇ।